ਵੀਡੀਓ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਖੇਤੀਬਾੜੀ ਵਿਭਾਗ ਵੱਲੋਂ ਜ਼ਿਲ੍ਹਾ ਫਰੀਦਕੋਟ ਦੇ ਬਲਾਕ ਕੋਟਕਪੂਰਾ ਵਿੱਚ ਪੈਂਦੇ ਪਿੰਡ ਖਾਰਾ ਵਿਖੇ ਪਹੁੰਚੇ ਹਾਂ। ਇੱਥੇ ਮੇਰੇ ਨਾਲ ਡਾਕਟਰ ਅਮਰੀਕ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ ਜੀ, ਤੇ ਨਾਲ ਅ, ਡਾਕਟਰ ਗੁਰਪ੍ਰੀਤ ਸਿੰਘ ਜੀ, ਬਲਾਕ ਖੇਤੀਬਾੜੀ ਅ- ਅਫਸਰ ਕੋਟਕਪੂਰਾ, ਤੇ ਬਾਕੀ ਏਡੀਓ, ਏਈਓ ਸਾਹਿਬਾਨ ਇੱਥੇ ਪਹੁੰਚੇ ਹੈ। ਇੱਥੇ ਅੱਜ ਅਸੀਂ ਫਾਰਮ ਫੀਲਡ ਸਕੂਲ ਜਿਹੜਾ ਲਗਾਇਆ ਗਿਆ ਹੈ, ਇਹ ਅ, ਇਹ ਪਿੰਡ ਇੱਕ ਸਮਝੋ ਕਿ ਇਕਲੌਤਾ ਪਿੰਡ ਹੈ ਕਿ ਇੱਥੇ ਨਰਮੇ ਦੀ ਬਿਜਾਂਦ ਹੁੰਦੀ ਹੈ। ਥੋੜਾ ਜਿਹਾ ਡਰ ਕਿਸਾਨ ਵੀਰਾਂ 'ਚ ਪੈਦਾ ਹੋ ਰਿਹਾ ਸੀਗਾ ਗੁਲਾਬੀ ਸੁੰਡੀ ਦਾ। ਉਸ ਨੂੰ ਮੇਨਟੇਨ ਕਰਨ ਲਈ, ਉਸ ਨੂੰ ਘਟਾਉਣ ਲਈ ਲੋਕਾਂ ਦੇ ਜਿਹੜੇ ਵਹਿਮ ਭਰਮ ਥੋੜਾ ਜਿਹਾ ਬਣਿਆ ਹੋਇਆ ਕਿ ਫਸਲ ਦਾ ਅ, ਜਿਹੜਾ ਸਹੀ ਝਾੜ ਨਹੀਂ ਮਿਲ ਰਿਹਾ, ਉਹਦੇ ਸਬੰਧ 'ਚ ਅਸੀਂ ਇੱਥੇ ਫਾਰਮ ਫੀਲਡ ਸਕੂਲ ਅ, ਲਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅ, ਹਰ ਮਹੀਨੇ ਅ, ਜਿਹੜੀ ਫਸਲ ਦਾ ਅਲੱਗ-ਅਲੱਗ ਫੇਜ਼ਸ ਹੈਗੇ ਆ, ਉਹਨਾਂ ਦੇ ਅਕੋਰਡਿੰਗ ਇੱਥੇ ਜਿਹੜਾ ਕੈਂਪ ਲੱਗਿਆ ਕਰੇਗਾ। ਇਸ ਬਾਰੇ ਮੈਂ ਬੇਨਤੀ ਕਰਦਾ ਡਾਕਟਰ ਗੁਰਪ੍ਰੀਤ ਸਿੰਘ ਜੀ, ਸਾਡੇ ਖੇਤੀਬਾੜੀ ਅਫਸਰ ਕੋਟਕਪੂਰਾ, ਉਹ ਤੁਹਾਨੂੰ ਫਾਰਮ ਫੀਲਡ ਸਕੂਲ ਬਾਰੇ ਥੋੜਾ ਜਿਹਾ ਚਾਨਣਾ ਡਾਕਟਰ ਸਾਹਿਬ ਦੱਸੋ ਜੀ।
ਡਾਕਟਰ ਅਮਰੀਕ ਸਿੰਘ ਜਿਹੜੇ ਮੁੱਖ ਖੇਤੀਬਾੜੀ ਅਫਸਰ ਫਰੀਦਕੋਟ ਆ, ਉਹਨਾਂ ਦੀ ਅਗਵਾਈ ਹੇਠ ਅਸੀਂ ਇਸ ਪਿੰਡ ਨੂੰ ਅਸੀਂ ਨਮੂਨੇ ਦਾ ਪਿੰਡ ਚੁਣਿਆ ਤੇ ਇਸ ਦੇ ਵਿੱਚ ਅਸੀਂ ਫਾਰਮ ਫੀਲਡ ਸਕੂਲ ਜਿਹੜੇ ਆਯੋਜਨ ਕਰ ਰਹੇ ਹਾਂ, ਉਹ ਅਲੱਗ-ਅਲੱਗ ਸਟੇਜਸ ਦੇ ਉੱਤੇ ਅਸੀਂ ਜਿਹੜੀ ਫਾਰਮ ਫੀਲਡ ਲਗਾਵਾਂਗੇ। ਜਿਵੇਂ ਕਿ ਇਹ ਹੁਣ ਬਿਜਾਈ ਦੇ ਵੇਲੇ ਅਸੀਂ ਸਾਰਿਆਂ ਨੂੰ, ਜਿੰਨੇ ਫਾਰਮਰ ਸਾਡੇ ਜਿਹੜੇ ਖਾਰਾ ਪਿੰਡ ਦੇ ਹੈਗੇ ਆ, ਇਹਨਾਂ ਨੂੰ ਅਸੀਂ ਅਵੇਅਰ ਕੀਤਾ, ਸੈਂਸਿਟਾਈਜ਼ ਕੀਤਾ ਕਿ ਆਪਣੇ ਜਿਹੜੇ ਜਿੱਥੋਂ ਵੀ ਤੁਸੀਂ ਬਿੱਲ ਲੈਣਾ, ਇਹ ਜਿੱਥੋਂ ਵੀ ਬੀਜ ਲੈਣਾ, ਪੂਰਾ ਪ੍ਰੋਪਰ ਪੱਕੇ ਬਿੱਲਾਂ ਦੇ ਨਾਲ ਲੈਣਾ ਹੈ। ਤੇ ਇਹ ਬਿਲਕੁਲ ਵਧੀਆ ਜਿਹੜੀਆਂ ਰਿਕਮੈਂਡਡ ਵੈਰਾਈਟੀਆਂ ਜ਼ਮੀਨ ਦੇ ਹਿਸਾਬ ਦੇ ਨਾਲ ਅਸੀਂ ਜੇ ਕੋਈ ਭਾਰੀਆਂ ਜ਼ਮੀਨਾਂ ਹੈਗੀਆਂ ਤਾਂ ਉੱਥੇ ਅਸੀਂ ਜਿਵੇਂ ਅੱਠ ਸੌ ਛਿਆਲੀ ਵੈਰਾਈਟੀ ਹੁਣੇ ਅਸੀਂ ਲਗਵਾ ਕੇ ਹਟੇ ਹਾਂ। ਜਿੱਥੇ ਕੋਈ ਹਲਕੀਆਂ ਜਿਵੇਂ ਵਰੀ- ਵ- ਜਿਹੜੀਆਂ ਜ਼ਮੀਨਾਂ ਹੈਗੀਆਂ, ਉੱਥੇ ਅਸੀਂ ਉਸੇ ਤਰੀਕੇ ਦੇ ਨਾਲ ਅਸੀਂ ਅਲੱਗ-ਅਲੱਗ ਤਰੀਕੇ ਦੀਆਂ ਵੈਰਾਈਟੀਆਂ ਇਹਨਾਂ ਨੂੰ ਰਿਕਮੈਂਡ ਕਰ ਰਹੇ ਹਾਂ, ਜੋ ਕਿ ਸਾਡੀ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀਆਂ। ਅੱਜ ਅਸੀਂ ਬਿਜਾਈ ਗੁਰਚਰਨ ਸਿੰਘ ਦੇ ਫੀਲਡ ਦੇ ਉੱਤੇ ਆਏ ਹਾਂ ਤੇ ਪ੍ਰੈਕਟੀਕਲੀ ਡੈਮੋਨਸਟ੍ਰੇਟ ਵੀ ਕੀਤਾ ਕਿ ਇਸ ਤਰੀਕੇ ਦੇ ਨਾਲ ਇਹ ਬਿਜਾਈ ਕਰਨੀ ਹੈ, ਕਿਸ ਤਰੀਕੇ ਨਾਲ ਬਿਜਾਈ ਕਰਨੀ ਹੈ, ਕਿਸ ਤਰੀਕੇ ਨਾਲ ਉਹਦੇ ਵਿੱਚ ਖਾਦਾਂ ਪਾਉਣੀਆਂ ਤੇ ਕਿਸ ਤਰੀਕੇ ਨਾਲ ਅਸੀਂ ਜਿਹੜਾ ਚਾਰ ਤੋਂ ਛੇ ਹਫ਼ਤੇ ਬਾਅਦ ਪਾਣੀ ਲਾਉਣਾ ਹੈ। ਨਰਮਾ ਇੱਕ ਬੜੀ ਵਧੀਆ ਫਸਲ ਹੈ, ਜਿਹਦੇ ਵਿੱਚ ਅਸੀਂ ਸਿਰਫ ਚਾਰ ਤੋਂ ਛੇ ਪਾਣੀਆਂ ਦੇ ਨਾਲ ਹੀ ਆਪਾਂ ਇਹ ਪੂਰੀ ਫਸਲ ਜਿਹੜੀ ਹੈਗੀ ਆ ਇਹ ਇਹ ਆਪਾਂ ਲੈ ਸਕਦੇ ਹਾਂ। ਇਹਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਬਚਤ ਹੁੰਦੀ ਆ। ਅਸੀਂ ਇਹ ਇਸੇ ਮਨੋਰਥ ਦੇ ਨਾਲ ਆਪ- ਆਪਣੀ ਜਿਹੜੀ ਹੈਗੀ ਆ ਨਰਮੇ ਨੂੰ ਪ੍ਰਫੁੱਲਤ ਕਰਨ ਵਾਸਤੇ ਆਪਦੀਆਂ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ, ਮਹਿਕਮੇ ਦੀਆਂ ਕੋਸ਼ਿਸ਼ਾਂ ਅਸੀਂ ਕਰ ਰਹੇ ਹਾਂ।
ਡਾਕਟਰ ਸਾਹਿਬ, ਇਹਦੇ ਚ ਜਿਹੜਾ ਫਾਰਮ ਫੀਲਡ ਸਕੂਲ ਦੇ ਵਿੱਚ ਆਪਣਾ ਅ, ਕਿਸਾਨ ਵੀਰਾਂ ਨੂੰ ਅ, ਚਾਨਣਾ ਪਾ ਦਿਓ ਕਿ ਕਿੰਨੇ ਕੈਂਪ ਆਪਾਂ ਕਿਸ ਕਿਸ ਸਮੇਂ ਅ, ਲਾ ਰਹੇ ਹਾਂ ਅੱਗੇ।
ਅਸੀਂ ਅਠਾਈ ਫਾਰਮਰ ਇਹਦੇ ਵਿੱਚ ਜਿਹੜੇ ਹੈਗੇ ਆ ਰਜਿਸਟਰ ਕੀਤੇ ਆ। ਉਹਨਾਂ ਨੂੰ ਅਲੱਗ-ਅਲੱਗ ਸਟੇਜਾਂ ਦੇ ਉੱਤੇ ਅਲੱਗ-ਅਲੱਗ ਅ, ਜਿਸ ਤਰੀਕੇ ਨਾਲ ਹੁਣ ਅਸੀਂ ਬਿਜਾਈ ਦੇ ਉੱਤੇ ਸੈਂਸਿਟਾਈਜ਼ ਕਰ ਰਹੇ ਹਾਂ ਫਾਰਮ ਫਾਰਮ ਫੀਲਡ ਸਕੂਲ, ਐਵੇਂ ਹੀ ਅਸੀਂ ਜਦੋਂ ਥਿਨਿੰਗ ਕਰਨੀ ਆ, ਉਸ ਵੇਲੇ ਜਦੋਂ ਮਤਲਬ ਘਟਾਉਣੇ ਆ ਬੂਟੇ ਜਿਹੜੇ, ਉਸ ਵੇਲੇ ਵੀ ਅਸੀਂ ਲਾਵਾਂਗੇ। ਫਿਰ ਜਦੋਂ ਫੁੱਲ ਫੁਲਾਕਾ ਹੋਊਗਾ ਉਦੋਂ ਵੀ ਲਾਵਾਂਗੇ। ਜਦੋਂ ਅਸੀਂ ਪੋਟਾਸ਼ੀਅਮ ਨਾਈਟ੍ਰੇਟ ਦੀਆਂ ਸਪਰੇਆਂ ਰਿਕਮੈਂਡ ਕਰਦੇ ਹਾਂ, ਉਦੋਂ ਵੀ ਅਸੀਂ ਇਹ ਇਹ ਚੀਜ਼ਾਂ ਆਰਗੇਨਾਈਜ਼ ਕਰਦੇ ਹਾਂ। ਇਸ ਤਰੀਕੇ ਨਾਲ ਅਸੀਂ ਪਕਾਈ ਤੱਕ ਜਦੋਂ ਗੁਲਾਬੀ ਸੁੰਡੀ ਨੂੰ ਕਿਵੇਂ ਅਸੀਂ ਸਰਵੇਲੈਂਸ ਕਰਨੀ ਹੈ, ਅਲੱਗ-ਅਲੱਗ ਸਟੇਜਸ ਦੇ ਇਨਸੈਕਟ ਪੈਸਟ ਦੀ ਜਿਹੜੀ ਸਰਵੇਲੈਂਸ ਵਾਸਤੇ ਵੀ ਅਸੀਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਸੈਂਸਿਟਾਈਜ਼ ਕਰਾਂਗੇ, ਕਿੱਦਾਂ ਕਿਸ ਤਰੀਕੇ ਨਾਲ ਅਸੀਂ ਈਟੀਐਲ ਲੈਵਲ ਹੈ ਜਿਹੜਾ ਆਰਥਿਕ ਕਗਾਰ ਵਾਲਾ ਲੈਵਲ ਹੈ ਜਿਹੜਾ ਕੀੜੇ ਮਕੌੜਿਆਂ ਦਾ ਅਸੀਂ ਸਟੱਡੀ ਕਰਨਾ ਹੈ, ਉਸ ਤਰੀਕੇ ਨਾਲ ਅਸੀਂ ਫਾਰਮ ਫੀਲਡ ਸਕੂਲ ਨੂੰ ਜਿਹੜਾ ਹੈਗਾ ਆਰਗੇਨਾਈਜ਼ ਕਰਾਂਗੇ।
ਧੰਨਵਾਦ ਡਾਕਟਰ ਸਾਹਿਬ। ਅ, ਮਿਹਰਬਾਨੀ ਡਾਕਟਰ ਸਾਹਿਬ। ਡਾਕਟਰ ਸਾਹਿਬ ਨੇ ਸਾਨੂੰ ਫਾਰਮ ਫੀਲਡ ਸਕੂਲ ਬਾਰੇ ਅ, ਪੂਰੀ ਤਰ੍ਹਾਂ ਚਾਨਣਾ ਪਾਇਆ ਕਿ ਭਵਿੱਖ ਦੇ ਵਿੱਚ ਅਸੀਂ ਜਿਹੜਾ ਕਾਟਨ ਦੀ ਫਸਲ ਹੈ, ਇਹਦੇ ਵਿੱਚ ਕਿ ਕਿਸ ਕਿਸ ਸਮੇਂ ਅਸੀਂ ਜਿਹੜਾ ਇਹ ਕੈਂਪ ਆਯੋਜਨ ਕਰਦੇ ਰਵਾਂਗੇ ਤੇ ਫਾਰਮਰਜ਼ ਨੂੰ ਅਵੇਅਰ ਕਰਦੇ ਰਵਾਂਗੇ। ਇਸ ਤੋਂ ਬਾਅਦ ਮੈਂ ਸਾਡੇ ਵਿਚਕਾਰ ਡਾਕਟਰ ਗੁਰਮਿੰਦਰ ਸਿੰਘ ਜੀ ਪਹੁੰਚੇ ਹੈ, ਏਡੀਓ ਬਾਜਾਖਾਨਾ। ਇਹਨਾਂ ਨੂੰ ਮੈਂ ਬੇਨਤੀ ਕਰਦਾ, ਡਾਕਟਰ ਸਾਹਿਬ, ਥੋੜਾ ਜਿਹਾ ਚਾਨਣਾ ਸਾਡੇ ਕਿਸਾਨ ਵੀਰਾਂ ਨੂੰ, ਅ, ਜਿਹੜੀ ਬਿਜ- ਬਿਜਾ ਨਰਮੇ ਦੀ ਬਿਜਾਈ ਹੈ, ਉਹਦੇ ਚ ਕਿਹੜੀਆਂ ਖਾਸ ਗੱਲਾਂ ਜਿਹੜੀਆਂ ਆਪਾਂ ਧਿਆਨ ਚ ਰੱਖਣੀਆਂ, ਉਹ ਤੁਸੀਂ ਦੱਸੋ ਜੀ।
ਹਾਂ, ਦੇਖੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਜਿਹੜੀ ਨਰਮੇ ਦੀ ਫਸਲ ਹੈ, ਅ, ਫਸਲੀ ਵਿਭਿੰਨਤਾ ਦੇ ਵਿੱਚ, ਪਾਣੀ ਦੀ ਬਚਤ ਦੇ ਵਿੱਚ ਤੇ ਝੋਨੇ ਦਾ ਇੱਕ ਚੰਗਾ ਬਦਲ ਦੇ ਰੂਪ ਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਹਰੀ ਰੋਲ ਨਿਭਾ ਸਕਦੀ ਹੈ। ਸੋ ਜਿਹੜੀਆਂ ਆਪਾਂ ਜੇ ਆਪਾਂ ਗੱਲ ਕਰੀਏ ਕਿ ਬਿਜਾਈ ਸਮੇਂ ਕਿਹੜੇ ਨੁਕਤੇ ਧਿਆਨ 'ਚ ਰੱਖਣੇ ਆ, ਤਾਂ ਸਮੇਂ-ਸਮੇਂ ਤੇ ਮਹਿਕਮਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ- ਵਿਭਾਗ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਆ। ਸਭ ਤੋਂ ਪਹਿਲਾ ਜ਼ਰੂਰੀ ਨੁਕਤਾ ਤਾਂ ਹੈਗਾ ਕਿ ਜਿਹੜੀਆਂ ਵਿਭਾਗ ਵੱਲੋਂ ਸਿਫਾਰਸ਼ ਹੈ, ਪੀਏਯੂ ਲੁਧਿਆਣਾ ਤੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਸਿਫਾਰਸ਼ ਅਤੇ ਪ੍ਰਮਾਣਿਤ ਕਿਸਮਾਂ, ਉਹਨਾਂ ਦੀ ਹੀ ਆਪਾਂ ਬਿਜਾਈ ਕਰਨੀ ਹੈ। ਵਿਭਾਗ ਦੇ ਲਾਇਸੈਂਸ ਹੋਲਡ ਡੀਲਰਾਂ ਤੋਂ ਪੱਕੇ ਬਿੱਲ ਤੇ ਆਪਾਂ ਜਿਹੜੀ ਇਹ ਨਰਮੇ ਦਾ ਬੀਜ ਖਰੀਦਣਾ। ਇਸ ਟਾਈਮ ਜਿਹੜੇ ਇਹ ਆਖਰੀ ਦਿਨ ਚੱਲ ਰਹੇ ਆ ਬਿਜਾਈ ਦੇ, ਅਹ ਬਹੁਤ ਹੀ ਜ਼ਿਆਦਾ ਲੇਟ ਜਿਹੜੀ ਨਰਮੇ ਦੀ ਬਿਜਾਈ ਨਹੀਂ ਹੋਣੀ ਚਾਹੀਦੀ। ਪੰਦਰਾਂ ਮਈ ਜਾਂ ਹੁਣ ਜਿਹੜੇ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਬਿਜਾਈ ਆ ਆਪਣੀ, ਉਹ ਕੰਪਲੀਟ ਹੋ ਜਾਣੀ ਚਾਹੀਦੀ, ਸਮਾਪਤ ਹੋ ਜਾਣੀ ਚਾਹੀਦੀ, ਤਾਂ ਕਿ ਸਮਾਂ ਰਹਿੰਦੇ ਜਿਹੜੀ ਫਸਲ ਆ ਉਹਦਾ ਪੂਰਾ ਵਾਧਾ ਲੈ ਸਕੇ। ਦੂਸਰੀ ਗੱਲ ਕਿ ਬਿਜਾਈ ਟਾਈਮ ਜਿਹੜਾ ਸਭ ਤੋਂ ਜ਼ਰੂਰੀ ਨੁਕਤਾ ਕਿ ਆਪਾਂ ਨੂੰ ਜਿਹੜੇ ਖਾਦਾਂ ਨੇ, ਸੰਤੁਲਿਤ ਖਾਦਾਂ, ਸੰਤੁਲਿਤ ਖੁਰਾਕ ਆ ਜਿਹੜੀ ਫਸਲ ਨੂੰ ਦੇਣੀ ਬੜੀ ਜ਼ਰੂਰੀ ਹੈ। ਕਈ ਵਾਰ ਧਿਆਨ ਚ ਆਉਂਦਾ ਕਿ ਕਿਸਾਨ ਵੀਰ ਜਿਹੜੇ ਹੈਗੇ ਆ ਖਾਦਾਂ ਪ੍ਰੋਪਰ ਪੂਰੀ ਅਹ, ਜਿਹੜੀ ਮਾਤਰਾ ਦੇ ਵਿੱਚ ਤੇ ਸੰਤੁਲਿਤ ਖੁਰਾਕ ਨਹੀਂ ਦੇ ਪਾਉਂਦੇ। ਉਹਦੇ ਬਾਬਤ ਵੀ ਅਸੀਂ ਜਿਹੜੀ ਹੈਗੀ ਮਿੱਟੀ ਪਰਖ ਬਾਰੇ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਕਿ ਮਿੱਟੀ ਪਰਖ ਜ਼ਰੂਰ ਕਰਾਓ। ਜੇ ਮਿੱਟੀ ਪਰਖ ਨਹੀਂ ਕਰਵਾਈ ਤਾਂ ਪੀਏਯੂ ਲੁਧਿਆਣਾ ਵੱਲੋਂ ਜਿਹੜੀਆਂ ਦਰਮਿਆਨੀਆਂ ਜ਼ਮੀਨਾਂ ਵਾਸਤੇ ਸਿਫਾਰਸ਼ ਅ, ਖੁਰਾਕ ਹੈ, ਖਾਦਾਂ ਨੇ, ਜਿਹਦੇ ਵਿੱਚ ਮੁੱਖ ਤੌਰ ਤੇ ਨਾਈਟ੍ਰੋਜਨ ਖਾਦ ਹੈ ਜਿਹੜੀ ਨੱਬੇ ਕਿਲੋ ਯੂਰੀਆ ਆਪਾਂ ਬੀਟੀ ਜਿਹੜੇ ਹਾਈਬ੍ਰਿਡ ਨੇ ਜਾਂ ਬੀਟੀ ਕਿਸਮਾਂ ਨੇ, ਨੱਬੇ ਕਿਲੋ ਯੂਰੀਆ ਪੈਣੀ ਹੈ, ਜਿਹਦੇ ਵਿੱਚ ਪਹਿਲੀ ਆਪਾਂ ਫਸਲ ਵਿਰਲੀ ਕਰਨ ਸਮੇਂ ਅੱਧੀ ਕਿਸ਼ਤ ਪਾਉਣੀ ਹੈ ਤੇ ਅੱਧੀ ਆਪਾਂ ਪਾਉਣੀ ਹੈ ਫੁੱਲ ਪੈਣ ਸਮੇਂ।
ਜਿਹੜੀ ਫਾਸਫੋਰਸ ਖਾਦ ਆ, ਉਹ ਆਪਾਂ ਡੀਏਪੀ ਜਾਂ ਸਿੰਗਲ ਸੁਪਰ ਫਾਸਫੇਟ ਦੇ ਰੂਪ ਚ ਦੇ ਸਕਦੇ ਹਾਂ। ਸਤਾਈ ਕਿਲੋ ਡੀਏਪੀ ਜਾਂ ਪਚੱਤਰ kilo single super phosphate. Single super phosphate ਨੂੰ ਤਰਜੀਹ ਤਾਂ ਦੇਣੀ ਚਾਹੀਦੀ ਕਿਉਂਕਿ ਇਹਦੇ ਵਿੱਚੋਂ ਆਪਾਂ ਨੂੰ ਸਲਫਰ, ਆਪਣੇ ਫਾਸਫੋਰਸ ਦੇ ਨਾਲ ਨਾਲ ਸਲਫਰ ਤੇ ਕੈਲਸ਼ੀਅਮ ਤੱਤ ਵੀ ਪ੍ਰਾਪਤ ਹੁੰਦਾ, ਜੋ ਕਿ ਫਸਲ ਦੇ ਵਾਧੇ ਵਾਸਤੇ ਤੇ ਜ਼ਮੀਨ ਦੀ ਕੰਡੀਸ਼ਨਿੰਗ ਵਾਸਤੇ ਬੜੇ ਵਧੀਆ ਜਿਹੜੇ ਤੱਤ ਹੈਗੇ ਆ। ਇਦੋਂ ਅੱਗੇ ਆ ਗਈ ਜੀ ਪੋਟਾਸ਼। ਜਿਹੜੀ ਮਿਊਰੇਟ ਆਫ ਪੋਟਾਸ਼ ਆਪਾਂ ਮੁੱਖ ਤੌਰ ਤੇ ਜਿਹੜੀ ਖਾਦ ਵਰਤਦੇ ਆ, ਵੀਹ ਕਿਲੋ ਤੱਕ ਆਪਾਂ ਜਿੱਥੇ ਥੋੜੀ ਜਿਹੀ ਆਪਾਂ ਨੂੰ ਜ਼ਮੀਨ ਆ ਜਿਹੜੀ ਹਲਕੇ ਪਾਣੀ ਚ ਦਿਖਦੀ ਜਾਂ ਆਪਾਂ ਨੂੰ ਲੱਗਦਾ ਕਿ ਜਿੱਥੇ ਆਪਣੀ ਖੁਰਾਕੀ ਜਿਹੜੀ ਖਾਸ ਤੌਰ ਤੇ ਪੋਟਾਸ਼ ਦੀ ਕਾਫੀ ਜ਼ਮੀਨਾਂ ਦੇ ਵਿੱਚ ਹੁਣ ਘਾਟ ਆਉਂਦੀ ਹੈ, ਜਿਹੜੇ ਵੀ ਸਿੰਪਲ ਆਪਾਂ ਮਿੱਟੀ ਪਰਖ ਦੇ ਵਾਸਤੇ ਆਉਂਦੇ ਆ, ਤਾਂ ਤੁਸੀਂ ਪੋਟਾਸ਼ ਤੱਤ ਆ ਜਿਹੜਾ ਉਹ ਜ਼ਰੂਰ ਦਿਓ, ਕਿਉਂਕਿ ਉਹ ਫਸਲ ਨੂੰ ਸਟ੍ਰੈਸ ਸਹਿਣ ਦੇ ਵਿੱਚ, ਫਸਲ ਨੂੰ ਤਾਕਤਵਰ ਬਣਾਉਣ ਦੇ ਵਿੱਚ ਬੜੀ ਮਦਦ ਕਰਦਾ। ਸੋ ਪੋਟਾਸ਼ ਤੱਤ ਵੀ ਆਪਾਂ ਨੂੰ ਬੜਾ ਜ਼ਰੂਰੀ ਹੈ। ਤੇ ਮੈਗਨੀਸ਼ੀਅਮ ਸਲਫੇਟ ਪੱਚੀ ਕਿਲੋ ਜਿਹੜਾ ਮੈਗਨੀਸ਼ੀਅਮ ਸਲਫੇਟ ਦੀ ਸਿਫਾਰਿਸ਼ ਆ, ਤਾਂ ਇਹ ਵੀ ਆਪਾਂ ਮੈਗਨੀਸ਼ੀਅਮ ਸਲਫੇਟ, ਫਾਸਫੋਰਸ ਤੇ ਪੋਟਾਸ਼ ਇਹ ਆਪਾਂ ਬਿਜਾਈ ਸਮੇਂ ਜਿਹੜੇ ਫਸਲ ਨੂੰ ਪਾ ਦੇਣੇ ਆ। ਉਦੋਂ ਬਾਅਦ ਆਪਾਂ ਬਿਜਾਈ ਕਰਨੀ ਹੈ। ਨਦੀਨਾਂ ਦੇ ਕੰਟਰੋਲ ਵਾਸਤੇ ਖਾਸ ਧਿਆਨ ਰੱਖਣਾ ਕਿ ਬਿਜਾਈ ਤੋਂ ਚੌਵੀ ਘੰਟੇ ਦੇ ਅੰਦਰ ਅੰਦਰ ਆਪਾਂ ਜਿਹੜੀ ਹੈਗੀ ਆ ਪੈਂਡੀਮੈਥਲਿਨ ਸਟੰਪ ਆ ਜਿਹੜੀ ਇੱਕ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ 'ਚ ਫਲੈਟ ਫੈਨ ਜਾਂ ਫਲੱਡ ਜੈਟ ਨੋਜ਼ਲ ਦੇ ਨਾਲ, ਕੱਟ ਜਾਂ ਟੱਕ ਵਾਲੀ ਨੋਜ਼ਲ ਨਾਲ ਆਪਾਂ ਸਪਰੇਅ ਕਰਨੀ ਆ। ਸ਼ਾਮ ਨੂੰ ਸਪਰੇਅ ਕਰਨੀ ਆ ਦੋ ਸੌ ਲੀਟਰ ਪਾਣੀ ਲਾ ਕੇ, ਤੇ ਉਹਦੇ ਵਿੱਚ ਪਾੜੇ ਨਾ ਰਹਿਣ ਤਾਂ ਨਦੀਨ ਆਪਣੇ ਕੰਟਰੋਲ ਹੋ ਜਾਣਗੇ। ਜਾਂ ਫਿਰ ਜਿੱਥੇ ਪਹਿਲੇ ਪਾਣੀ ਤੋਂ ਬਾਅਦ ਜਾਂ ਮੀਂਹ ਪੈਣ ਤੋਂ ਬਾਅਦ ਨਦੀਨ ਉਗਦੇ ਆ, ਉੱਥੇ ਆਪਾਂ ਚੰਗੇ ਵੱਤਰ 'ਚ ਮੀਂਹ ਪੈਣ ਤੋਂ ਜਾਂ ਪਾਣੀ ਲਾਉਣ ਤੋਂ ਬਾਅਦ ਆਪਾਂ ਜਿਹੜੀ ਸਟੰਪ ਦੀ ਸਪਰੇਅ ਕਰ ਦਿਆਂਗੇ, ਆਪਣਾ ਸਸਤੇ ਦੇ ਵਿੱਚ ਜਿਹੜੇ ਨਦੀਨ ਇਹ ਕੰਟਰੋਲ ਹੋ ਜਾਣੇ ਆ। ਖਾਸ ਧਿਆਨ ਇਹ ਰੱਖਣਾ ਕਿ ਜੇ ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਜਾਂ ਮੀਂਹ ਪੈਣ ਤੋਂ ਪਹਿਲਾਂ ਖੇਤ ਦੇ ਵਿੱਚ ਲੱਗ ਮਾੜੇ ਮੋਟੇ ਨਦੀਨ ਹੈਗੇ, ਉਹ ਆਪਾਂ ਜ਼ਰੂਰ ਪਹਿਲਾਂ ਪੱਟ ਦਈਏ, ਤਾਂ ਫਿਰ ਆਪਾਂ ਉਹ ਵੀ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰ ਸਕਦੇ ਹਾਂ। ਇੱਕ ਹੋਰ ਖਿਆਲ ਰੱਖਣਾ ਕਿ ਜਦੋਂ ਫਸਲ ਛੋਟੀ ਹੁੰਦੀ ਹੈ, ਜਦੋਂ ਕਈ ਵਾਰ ਔੜ ਜ਼ਿਆਦਾ ਲੱਗ ਜੇ ਜਾਂ ਖੁਸ਼ਕੀ ਹੁੰਦੀ ਹੈ, ਤਾਂ ਉਸ ਸਮੇਂ ਦੇ ਉੱਤੇ ਪਹਿਲਾ ਕੀੜਾ ਨਰਮੇ ਦੀ ਫਸਲ ਚ ਆਉਂਦਾ ਥ੍ਰਿਪ, ਭੂਰੀ ਜੂੰ, ਉਹ ਵਾਧੇ ਨੂੰ ਬੜਾ ਰੋਕਦੀ ਹੈ। ਤਾਂ ਇਸ ਗੱਲ ਨੂੰ ਖਾਸ ਧਿਆਨ 'ਚ ਰੱਖਣਾ, ਮਹਿਕਮਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਮਾਹਰਾਂ ਨਾਲ ਸੰਪਰਕ 'ਚ ਰਹਿਣਾ। ਜਦੋਂ ਵਾਧਾ ਰੁਕਦਾ ਜਾਂ ਤੁਹਾਨੂੰ ਲੱਗਦਾ ਕਿ ਪੱਤੇ ਇਹਦੇ ਇਕੱਠੇ ਹੋ ਰਹੇ ਆ, ਥੱਲੇ ਵਾਲੇ ਪਾਸੇ ਜਿਹੜੀਆਂ ਨਾੜਾਂ ਉਹਦੀਆਂ ਪੱਤਿਆਂ ਦੀਆਂ ਮੋਟੀਆਂ ਹੋ ਰਹੀਆਂ ਜਾਂ ਚਮਕ ਚਮਕੀਲੇ ਜਿਹੇ ਪੱਤੇ ਹੋ ਰਹੇ ਆ, ਤਾਂ ਤੁਸੀਂ ਤੁਰੰਤ ਜੇ ਤੁਹਾਨੂੰ ਜਾਣਕਾਰੀ ਹੈਗੀ ਆ ਜਾਂ ਖੇਤੀਬਾੜੀ ਤੇ ਭਲਾਈ ਕਿਸਾਨ ਭਲਾਈ ਵਿਭਾਗ ਦੇ ਮਾਹਰਾਂ ਨਾਲ ਸੰਪਰਕ ਕਰਕੇ ਤਾਂ ਤੁਰੰਤ ਉਹਦੇ ਕੰਟਰੋਲ ਵਾਸਤੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਜ਼ਰੂਰੀ ਹੁੰਦਾ, ਜੇ ਜ਼ਰੂਰਤ ਪੈਂਦੀ ਤਾਂ ਆਪਾਂ ਨੂੰ ਪਾਣੀ ਲਾ ਦੇਣਾ ਚਾਹੀਦਾ, ਤੇ ਨਹੀਂ ਤਾਂ ਫਿਰ ਜ਼ਰੂਰਤ ਅਨੁਸਾਰ ਸਮੇਂ ਜਿਹੜੇ ਸਮੇਂ ਰਹਿੰਦੇ ਮਾਹਰਾਂ ਨਾਲ ਸੰਪਰਕ ਕਰਕੇ ਆਪਾਂ ਸਪਰੇਅ ਵਰਤ ਸਕਦੇ ਹਾਂ। ਦੇ ਵਾਧੇ ਵਾਸਤੇ ਇੱਕ ਖਾਸ ਮੈਂ ਜਿਹੜੀ ਜ਼ਰੂਰੀ ਗੱਲ ਲਾਸਟ ਦੇ ਵਿੱਚ ਕਹਿਣੀ ਚਾਹੂੰਗਾ ਕਿ ਖੁਰਾਕੀ ਤੱਤਾਂ ਦੇ ਨਾਲ ਨਾਲ, ਸੰਤੁਲਿਤ ਖਾਦਾਂ ਦੇ ਨਾਲ ਨਾਲ ਜਿਹੜੀ ਸਪਰੇਅ ਹੈ ਤੇਰਾਂ ਜ਼ੀਰੋ ਪੰਤਾਲੀ ਦੀ, ਉਹ ਕਈ ਕਿਸਾਨ ਵੀ ਜਦੋਂ ਫੁੱਲ ਫਲਾਕਾ ਸ਼ੁਰੂ ਹੁੰਦਾ ਨਾ, ਉਦੋਂ ਆਪਾਂ ਸਪਰੇਅ ਕਰਨੀ ਸ਼ੁਰੂ ਕਰ ਦੇਣੀ ਹੁੰਦੀ ਹੈ। ਉਹ ਕਈ ਵਾਰ ਆਪਾਂ ਮਿਸ ਕਰ ਜਾਂਦੇ, ਕਈ ਵਾਰ ਕਿਸਾਨ ਵੀਰ ਆਉਂਦੇ ਫੁੱਲ ਫਲ ਪੈ ਰਿਹਾ ਹੁੰਦਾ ਤੇ ਉਹ ਤੇਰਾਂ ਜ਼ੀਰੋ ਪੰਤਾਲੀ ਇੱਕ ਵੀ ਨਹੀਂ ਸਪਰੇਅ ਕੀਤੀ ਹੁੰਦੀ। ਉਹਦੇ ਨਾਲ ਤੁਹਾਡੀ ਫਸਲ ਨੇ ਵਾਧਾ ਵੀ ਲੈਣਾ, ਫੁੱਲ ਫਲ ਵੀ ਨਾਲ ਦੀ ਨਾਲ ਆਈ ਜਾਣੇ ਆ, ਟੀਂਡੇ ਵੀ ਨਾਲ ਦੀ ਨਾਲ ਪੱਕੀ ਜਾਣੇ ਆ। ਚਾਰ ਸਪਰੇਆਂ ਆਪਾਂ ਹਫਤੇ ਹਫਤੇ ਤੇ ਦੇ ਦਈਏ, ਉਹਦੇ ਨਾਲ ਵੀ ਆਪਾਂ ਬਹੁਤ ਚੰਗਾ ਝਾੜ ਜਿਹੜਾ ਵਧਾ ਸਕਦੇ ਆ। ਬਾਕੀ ਅਸੀਂ ਸਮੇਂ-ਸਮੇਂ ਤੇ ਤੁਹਾਡੇ ਨਾਲ ਜਿਹੜੀਆਂ ਸਮੇਂ-ਸਮੇਂ ਤੇ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ।
ਧੰਨਵਾਦ ਡਾਕਟਰ ਸਾਹਿਬ।
ਡਾਕਟਰ ਗੁਰਮੰਦਰ ਸਿੰਘ ਨੇ ਬੜੇ ਵਿਸਥਾਰ ਨਾਲ ਜਿਹੜੀ ਅ, ਨਰਮੇ ਦੀ ਬਿਜਾਨ ਦੇ ਸੰਬੰਧ ਚ ਆਪਣੇ ਨਾਲ ਵਿਚਾਰ ਚਰਚਾ ਕੀਤੀ ਹੈ। ਕਿਸਾਨ ਵੀਰੋ, ਸਭ ਤੋਂ ਵੱਡੀ ਦੇਖਣ ਵਾਲੀ ਗੱਲ ਇਹ ਹੈ ਕਿ ਆਪਣਾ ਜਿਹੜਾ ਅ, ਫਸਲ ਦੀ ਸਿਹਤ ਹੈ, ਇਹ ਸਭ ਤੋਂ ਵੱਡੀ ਅ, ਜਿਹੜੀ ਦੇਖਣ ਵਾਲੀ ਗੱਲ ਹੈਗੀ ਹੈ, ਕਿਉਂਕਿ ਜਦੋਂ ਕਿਸੇ ਬਿਮਾਰੀ ਦਾ ਜਾਂ ਕੀਟ ਦਾ ਹਮਲਾ ਹੁੰਦਾ, ਜੇ ਅ, ਫਸਲ ਦੀ ਜਿਹੜੀ ਸਿਹਤ ਚੰਗੀ ਹੈਗੀ ਹੈ ਤਾਂ ਉਹਨੂੰ ਬ- ਝੱਲ ਵੀ ਸਕਦੀ ਹੈ, ਉਹਨੂੰ ਟੋਲਰੇਟ ਕਰ ਸਕਦੀ ਹੈ। ਇਸ ਲਈ ਸਾਨੂੰ ਜਿਹੜਾ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਖਾਦਾਂ ਦਾ ਖਾਸ ਧਿਆਨ ਰੱਖਣਾ ਪਊਗਾ। ਤੇ ਜਿਵੇਂ ਫਾਰਮ ਫੀਲਡ ਸਕੂਲ ਦੇ ਤਹਿਤ ਆਪਾਂ ਇੱਥੇ ਇਸ ਪਿੰਡ ਵਿੱਚ ਸ- ਮੈਂ ਬਤੌਰ ਸਰਕਲ ਇੰਚਾਰਜ ਹੋਣ ਨਾਤੇ ਇਸ ਪਿੰਡ ਦੇ ਜਿਹੜੇ ਖਾਰਾ ਪਿੰਡ ਦੇ ਨਰਮੇ ਦੇ ਖੇਤ ਹੈਗੇ, ਇੱਥੋਂ ਦੀ ਮਿੱਟੀ ਸੈਂਪਲਿੰਗ ਲਈ ਅਸੀਂ ਜਿਹੜੇ ਸੈਂਪਲ ਲੈ ਚੁੱਕੇ ਆ, ਉਹ ਆਪਣੇ ਫਰੀਦਕੋਟ ਲੈਬ ਵਿੱਚ ਪਹੁੰਚ ਚੁੱਕੇ ਆ। ਤੇ ਕਿਸਾਨ ਵੀਰੋ, ਤੁਸੀਂ ਵੀ ਕੋਸ਼ਿਸ਼ ਕਰੋ ਆਪਣਾ ਇਸ ਅ, ਗੱਲ ਦਾ ਅ, ਉੱਦਮ ਕਰਕੇ ਕਿ ਆਪਦੇ ਖੇਤ ਦੀ ਜਿਹੜੀ ਮਿੱਟੀ ਜ਼ਰੂਰ ਟੈਸਟ ਕਰਵਾਓ। ਇਸ ਦੇ ਨਾਲ ਹੀ ਮੈਂ ਹੁਣ ਅ, ਸਾਡੇ ਇਸ ਪਿੰਡ ਖਾਰਾ ਦੇ ਜਿਹੜੇ ਅਗਾਂਹ ਵਧੂ ਕਿਸਾਨ ਵੀਰ ਆ, ਜਿਹੜੇ ਵੀ ਪਹਿਲਾਂ ਤੋਂ ਹੀ ਨਰਮਾ ਬੀਜਦੇ ਆ ਤੇ ਇਸ ਵਾਰੀ ਵੀ ਇਹਨਾਂ ਨੇ ਕੋਈ ਰਕਬਾ ਘਟਾਇਆ ਨਹੀਂ, ਸਰਦਾਰ ਗੁਰਚਰਨ ਸਿੰਘ ਜੀ ਸਾਡੇ ਨਾਲ ਆ। ਗੁਰਚਰਨ ਸਿੰਘ ਜੀ, ਦੱਸੋ ਥੋੜਾ ਜਿਹਾ ਆਪਦੇ ਬਾਰੇ ਕਿ ਤੁਸੀਂ ਪਿਛਲੇ ਸਾਲ ਕਿੰਨਾ ਰਕਬਾ ਤੁਹਾਡੇ ਕੋਲ ਨਰਮੇ ਦਾ ਸੀਗਾ ਜੀ?
ਅਸੀਂ ਸਾਰਿਆਂ ਨੂੰ ਪਹਿਲੀ ਗੱਲ ਤਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ ਡਾਕਟਰ ਸਾਹਿਬ। ਅਮ ਸਾਡੇ ਕੋਲੇ ਰਕਬਾ ਪਿਛਲੇ ਸਾਲ ਸਾਢੇ ਚਾਰ ਕਿੱਲੇ ਸੀਗਾ ਜੀ, ਐਤਕੀ ਵੀ ਸਾਢੇ ਚਾਰ ਕਿੱਲੇ ਹੀ ਹੈ। ਤੇ ਸਮੇਂ-ਸਮੇਂ ਸਿਰ ਡਾਕਟਰ ਸਾਹਿਬ ਸਾਡੇ ਪਿੰਡ ਆਉਂਦੇ ਰਹਿੰਦੇ ਆ, ਮੇਲੇ ਲੱਗਦੇ ਰਹਿੰਦੇ ਆ, ਉਹਦੇ ਨਾਲ ਸਾਨੂੰ ਜਾਣਕਾਰੀ ਮਿਲਦੀ ਰਹਿੰਦੀ ਹੈ। ਜੋ ਕਿ ਪਿਛਲੇ ਸਾਲ ਗੁਲਾਬੀ ਸੁੰਡੀ ਨੇ ਅਟੈਕ ਕੀਤਾ ਸੀ, ਉਹਦੇ ਕਰਕੇ ਥੋੜਾ ਜਿਹਾ ਐਤਕੀ ਰਕਬਾ ਘਟਿਆ, ਪਰ ਉਹਦੀ ਜਾਣਕਾਰੀ ਮਿਲ ਗਈ ਹੈ ਸਾਨੂੰ ਵੀ ਛਟੀਆਂ ਖੇਤ 'ਚ ਨਹੀਂ ਰੱਖਣੀਆਂ, ਉਹਨਾਂ ਨੂੰ ਝਾੜ ਕੇ ਜਾਂ ਤਾਂ ਸਾੜ ਦੇਣਾ ਉਹਨਾਂ ਨੂੰ, ਜਾਂ ਉਹਨਾਂ ਨੂੰ ਵੀ ਆਪਦੇ ਘਰੇ ਲੈ ਜਾਓ, ਵਰਤ ਲਓ। ਤੇ ਜੋ ਖੇਤ 'ਚ ਪ੍ਰੋਬਲਮ ਆਉਂਦੀ ਹੈ ਗੁਲਾਬੀ ਸੁੰਡੀ ਦੀ, ਪਿਊਪੇ ਵਗੈਰਾ ਰਹਿ ਜਾਂਦੇ ਆ, ਉਹਦੀ ਸਮੇਂ ਸਿਰ ਸਾਨੂੰ ਸਪਰੇਅ ਵਗੈਰਾ ਦੱਸਦੇ ਰਹਿੰਦੇ ਆ। ਤੇ ਜੋ ਇਹ ਅਮ, ਖੇਤੀ ਹੈ ਨਰਮੇ ਦੀ ਬਹੁਤ ਚੰਗੀ ਹੈ, ਪਾਣੀ ਦਾ ਬਦਲਾਅ ਬਚਤ ਵੀ ਹੁੰਦੀ ਹੈ ਪਾਣੀ ਦੀ ਝੋਨੇ ਦੇ ਬਰਾਬਰ। ਤੇ ਵੈਰਾਈਟੀਆਂ ਸਾਡੇ ਕੋਲੇ ਤਿੰਨ ਲੱਗੀਆਂ ਜੀ ਮੇਰੇ ਕੋਲੇ ਐਤਕੀ, ਪਿਛਲੇ ਸਾਲ ਵੀ ਤਿੰਨ ਸੀ। ਇੱਕ ਹੈਗੀ ਅੱਠ ਸੌ ਛਿਆਲੀ, ਸੱਤ ਸੌ ਤਿਹੱਤਰ ਤੇ ਨੌ ਸੌ ਇਕਵੰਜਾ। ਤੇ ਪਿਛਲੇ ਸਾਲ ਵੀ ਡਾਕਟਰ ਸਾਹਿਬ ਉਹਨਾਂ ਦੀ ਦੇਖ ਰੇਖ ਨਾਲ ਚੰਗਾ ਝਾੜ ਰਿਹਾ, ਵਧੀਆ ਰਿਹਾ ਜੀ।
ਹੂੰ।
ਤੇ ਜੋ ਟਾਈਮ ਸਿਰ ਦੱਸਦੇ ਰਹਿੰਦੇ ਆ ਜੀ, ਧੰਨਵਾਦ ਜੀ ਡਾਕਟਰ ਸਾਹਿਬ ਦਾ।
ਇੱਕ ਬਾਈ ਜੀ, ਇਹ ਦੱਸੋ ਵੀ ਜੇ- ਜਦੋਂ ਤੁਸੀਂ ਆ ਬਿਜਾਨ ਕੀਤੀ ਤੇ ਉਹਦੇ ਚ ਤਿਆਰੀ ਚ ਕੀ ਕੀਤਾ ਤੇ ਉਹਦੇ ਬਾਰੇ ਦੱਸੋ ਤੁਸੀਂ।
ਹਾਂਜੀ, ਤਿਆਰੀ 'ਚ ਡਾਕਟਰ ਸਾਹਿਬ ਇੱਕ ਤਾਂ ਡੀਏਪੀ ਪਾਈ ਹੈ ਜੀ, ਇੱਕ ਮੈਗਨੀਸ਼ੀਅਮ ਤੇ ਪੋਟਾਸ਼ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਮੇਂ ਸਿਰ ਜੋ ਜਿਵੇਂ ਜਿਵੇਂ ਫਸਲ ਆਉਂਦੀ ਰਹੀ, ਤੁਹਾਡੇ ਨਾਲ ਕੰਟੈਕਟ ਹੁੰਦਾ ਰਹਿੰਦਾ ਡਾਕਟਰ ਸਾਹਿਬ ਨਾਲ, ਤੇ ਸਪਰੇਅ ਹੁੰਦੀ ਰਹਿੰਦੀ ਹੈ ਜੀ।
ਇਸ ਤੋਂ ਬਾਅਦ ਮੈਂ ਚੀਫ ਸਾਹਿਬ ਨੂੰ ਬੇਨਤੀ ਕਰਦਾ ਕਿ ਵੀਡੀਓ ਦੇਖਣ ਵਾਲੇ ਕਿਸਾਨ ਵੀਰਾਂ ਨੂੰ ਅ, ਚਾਰ ਸ਼ਬਦ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਕਿਸਾਨ ਵੀਰੋ, ਇਸ ਵਾਰ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿਹੜਾ ਸਾਨੂੰ ਪੰਜਾਬ ਮਾਨਯੋਗ ਡਾਇਰੈਕਟਰ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਜੋ ਸਾਨੂੰ ਟਾਰਗੇਟ ਦਿੱਤਾ ਗਿਆ, ਉਹ ਹੈਗਾ ਸਾਢੇ ਸੱਤ- ਸਾਢੇ ਨੌ ਸੌ ਹੈਕਟੇਅਰ ਰਕਬੇ ਦਾ।
ਪਿਛਲੇ ਸਾਲ ਸਾਢੇ ਅੱਠ ਸੌ ਹੈਕਟੇਅਰ ਰਕਬੇ ਦੇ ਵਿੱਚ ਜਿਹੜੀ ਹੀ ਨਰਮੇ ਦੀ ਬਿਜਾਈ ਕੀਤੀ ਗਈ ਸੀ। ਨਰਮੇ ਦੀ ਫਸਲ ਬਹੁਤ ਵਧੀਆ ਸੀ, ਪਰ ਅਖੀਰ ਤੇ ਆਣ ਕੇ ਗੁਲਾਬੀ ਸੁੰਡੀ ਤੇ ਨਾਲ ਬਰਸਾਤ ਦੇ ਪੈਣ ਦੇ ਨਾਲ ਉਹਦੇ ਨਾਲ ਇੱਕ ਤਾਂ ਮਿਆਰੀਪਣ ਵੀ ਘਟਿਆ ਤੇ ਇੱਕ ਪੈਦਾਵਾਰ ਵੀ ਘਟੀ। ਉਹਦੇ ਡਰ ਦੇ ਨਾਲ ਜਿਹੜਾ ਇਸ ਵਾਰੀ ਜਿਹੜਾ ਕਿਸਾਨਾਂ ਦੇ ਵਿੱਚ ਥੋੜਾ ਜਿਹਾ ਅ, ਜਿਹੜਾ ਕ- ਰਕਬਾ ਘਟਾਉਣ ਦਾ ਜਿਹੜਾ ਵਾ ਉਹ ਰੁਝਾਨ ਬਣ ਰਿਹਾ ਵਾ, ਕਿਉਂਕਿ ਇੱਥੇ ਫਰੀਦਕੋਟ ਦੇ ਵਿੱਚ ਜੇ ਦੇਖੀਏ ਤੇ ਕਾਫੀ ਪਿਛਲੇ ਸਾਲਾਂ ਦੇ ਵਿੱਚ ਦੇਖੀਏ ਤੇ ਲੌਂਗ ਟਰਮ ਪਿਛਲੇ ਦੇਖੀਏ ਤੇ ਅ, ਬਹੁਤ ਨਰਮਾ ਸੀਗਾ, ਪਰ ਇਹ ਘਟਦਾ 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 ਗਿਆ, ਕਿਉਂਕਿ ਹੁਣ ਇਸ ਵੇਲੇ ਸੋਲਰ ਪੰਪ ਵੀ ਲੱਗਣੇ ਸ਼ੁਰੂ ਹੋ ਗਏ ਆ। ਉਹਦੇ ਨਾਲ ਵੀ ਝੋਨੇ ਝੋਨੇ ਥੱਲੇ ਏਰੀਆ ਜਿਹੜਾ ਵਾ ਬਦਲਣ ਦਾ ਜਿਹੜਾ ਵਾ ਖਦਸ਼ਾ ਹੋ ਰਿਹਾ ਵਾ। ਸੋ ਇਹਦੇ ਵਿੱਚ ਅਸੀਂ ਕਿਸਾਨਾਂ ਨੂੰ ਜਿਹੜਾ ਵਾ ਇੱਕ ਤਕਨੀਕੀ ਪੱਖੋਂ ਮਜ਼ਬੂਤ ਕਰਨ ਲਈ, ਕਿਉਂਕਿ ਜਿੰਨਾ ਚਿਰ ਅਸੀਂ ਤਕਨੀਕੀ ਪੱਖੋਂ ਇਹਨਾਂ ਨੂੰ ਮਜ਼ਬੂਤ ਨਹੀਂ ਕਰਾਂਗੇ ਤੇ ਇਹ ਜਿਹੜਾ ਵਾ ਇਹਨਾਂ ਡਰ ਵੀ ਜਿਹੜਾ ਬਣਿਆ ਰਹੂਗਾ ਵੀ ਪਤਾ ਨਹੀਂ ਉਹ ਸੁੰਡੀ ਕਿੱਦਾਂ ਮਰੂਗੀ, ਕਿੱਦਾਂ ਨਹੀਂ ਮਰੂਗੀ, ਕਿਵੇਂ ਉਹਦੀ ਪ੍ਰਬੰਧ ਕਰਾਂਗੇ। ਇਸ ਕਰਕੇ ਅਸੀਂ ਪਹਿਲਾਂ ਹੀ ਜਿਹੜਾ ਵਾ ਛੱਟੀਆਂ ਦਾ ਪ੍ਰਬੰਧ ਕਰਤਾ, ਨਦੀਨਾਂ ਦਾ ਜਿਹੜਾ ਉਹ ਵੀ ਪ੍ਰਬੰਧ ਕਰਤਾ। ਇਸ ਦੇ ਨਾਲ ਨਾਲ ਜਿਹੜਾ ਵਾ ਅਸੀਂ ਇੱਕ ਅ, ਦੋ ਪਿੰਡਾਂ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਦੋ ਪਿੰਡ ਲਏ ਨੇ, ਇੱਕ ਟਹਿਣਾ ਪਿੰਡ ਹੈ, ਇੱਕ ਇੱਥੇ ਖਾਰਾ ਪਿੰਡ ਆ ਅ, ਬਲਾਕ ਕੋਟਕਪੂਰਾ ਦੇ ਵਿੱਚ। ਇਹਦੇ ਵਿੱਚ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਸਤਾਈ ਜਿਹੜੇ ਅਠਾਈ ਜਿਹੜੇ ਕਿਸਾਨਾਂ ਨੂੰ ਇੱਕ ਨਾਲ ਲੈ ਕੇ ਉਹਨਾਂ ਦੀਆਂ ਛੇ ਕਲਾਸਾਂ ਜਿਹੜੀਆਂ ਨੇ ਉਹ ਲਾਉਣੀਆਂ ਨੇ, ਤੇ ਇੱਕ ਫਾਰਮ ਸਕੂਲ ਜਿਹੜਾ ਵਾ, ਇੱਕ ਆਤਮਾ ਤਹਿਤ ਜਿਹੜਾ ਫਾਰਮ ਸਕੂਲ ਲਾਉਣਾ ਵਾ, ਉਹਦੇ ਵਿੱਚ ਅਸੀਂ ਇਹਨਾਂ ਕੋਲ ਪਹਿਲਾਂ ਡੈ- ਅਹ ਜਿਹੜੀ ਤੁਹਾਡੀ ਜਿੰਨੀ ਵੀ ਤੁਹਾਡੀ ਇਹਦੀ ਇਸ ਪਿੰਡ ਦੀ ਮਿੱਟੀ ਆ, ਜਿਹੜੀ ਜ਼ਮੀਨ ਆ, ਰਕਬਾ ਵਾ, ਉਹ ਸਾਰੇ ਦਾ ਸਾਰਾ ਜਿਹੜਾ ਵਾ ਸੈਂਪਲਿੰਗ ਕੀਤੀ ਗਈ ਆ। ਉਹ ਸੈਂਪਲਿੰਗ ਜਿਹੜੀ ਟੈਸਟ ਕਰਵਾ ਕੇ, ਜਿਹੜੀ ਮਿੱਟੀ ਦੀ ਟੈਸਟ ਕਰਵਾ ਕੇ ਉਹਦੇ ਮੁਤਾਬਕ ਜਿਹੜੀ ਆ ਇਹਦੀ ਖਾਦਾਂ ਦੀ ਵਰਤੋਂ ਕਰਵਾਵਾਂਗੇ ਤਾਂ ਜੋ ਉਹਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਪ੍ਰੋਬਲਮ ਨਾ ਆਵੇ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਆ ਕਿ ਇਸ ਵੇਲੇ ਨਰਮੇ ਦੀ ਜਿਹੜੀ ਬਿਜਾਈ ਜਿਹੜੀ ਹੈ ਲਗਭਗ ਅੱਜ ਪੰਦਰਾਂ ਸੋਲਾਂ ਤਰੀਕ ਹੋ ਗਈ ਆ ਤੇ ਪੰਦਰਾਂ ਤਰੀਕ ਤੱਕ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਆ, ਜਿੰਨੀ ਜਲਦੀ ਹੋ ਸਕਦੀ ਹੈ ਉਹਨੂੰ ਆਪਾਂ ਮੁਕੰਮਲ ਕਰ ਲਈਏ, ਕਿਉਂਕਿ ਜਿੰਨੀ ਆਪਾਂ ਲੇਟ ਕਰੀ ਜਾਵਾਂਗੇ ਉਨੀ ਪ੍ਰੋਬਲਮ ਜਿਹੜੀ ਵਧੀ ਜਾਊਗੀ। ਸੋ ਮੇਰੀ ਤੇ ਇਹੀ ਬੇਨਤੀ ਹੈ ਕਿ ਆਪਾਂ ਜੋ ਇਹਨਾਂ ਨੇ ਅ, ਖੇਤੀਬਾੜੀ ਮਾਹਰਾਂ ਨੇ ਜੋ ਤੁਹਾਨੂੰ ਟਿਪਸ ਦਿੱਤੀਆਂ ਨੇ, ਜੋ ਨੁਕਤੇ ਦੱਸੇ ਗਏ ਆ, ਉਹਨਾਂ ਦੇ ਉੱਤੇ ਜਿਹੜੇ ਪਹਿਰਾ ਦਿੰਦੇ ਹੋਏ ਇਸ ਨਰਮੇ ਦੀ ਜਿਹੜੀ ਆ ਆਪਾਂ ਕਾਸ਼ਤ ਕਰੀਏ ਤੇ ਆਪਣੇ ਨਰਮੇ ਦੀ ਕਾਸ਼ਤ ਨੂੰ ਜਿਹੜਾ ਵਾ ਸਫਲ ਬਣਾਈਏ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। ਤੋ ਇਸ ਫਾਰਮ ਫੀਲਡ ਸਕੂਲ ਦੇ ਤਹਿਤ ਅਸੀਂ ਅੱਜ ਇੱਥੇ ਅ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਅ, ਮ, ਡਾਕਟਰ ਗੁਰਪ੍ਰੀਤ ਸਿੰਘ ਜੀ ਨੇ, ਡਾਕਟਰ ਗੁਰਮਿੰਦਰ ਸਿੰਘ ਜੀ ਨੇ ਅ, ਜਿਹੜੀ ਇਹਦੀ ਅ, ਪਹਿਲੀ ਧਿਆਨ ਰੱਖਣ ਯੋਗ ਗੱਲਾਂ ਬਾਰੇ, ਤੇ ਉਸ ਤੋਂ ਬਾਅਦ ਅ, ਸਾਡੇ ਚੀਫ ਸਾਹਿਬ ਅ, ਜਿਨ੍ਹਾਂ ਨੇ ਤੁਹਾਨੂੰ ਅ, ਪੂਰਾ ਇਹਦੇ ਬਾਰੇ ਵਿਚਾਰ ਚਰਚਾ ਕੀਤੀ। ਮੈਂ ਅ, ਖੇਤੀਬਾੜੀ ਵਿਭਾਗ ਵੱਲੋਂ ਆਈ ਟੀਮ ਦਾ ਧੰਨਵਾਦ ਕਰਦਾ ਤੇ ਨਾਲ ਹੀ ਜਿਹੜੇ ਕਿਸਾਨ ਵੀਰ ਮੇਰੇ ਨਾਲ ਅ, ਸਹਿਯੋਗ ਕਰ ਰਹੇ ਆ ਤੇ ਸਮੇਂ-ਸਮੇਂ ਸਿਰ ਜਿਹੜਾ ਅ, ਸਾਡੀਆਂ ਹਦਾਇਤਾਂ ਜਿਹੜੀਆਂ ਜਾਂ ਅ, ਕਹਿ ਲਓ ਕਿ ਜੋ ਵੀ ਅ, ਉੱਤੋਂ ਇੰਸਟਰਕਸ਼ਨਸ ਆਉਂਦੀਆਂ, ਉਹਦੇ ਵਿੱਚ ਮੇਰਾ ਸਹਿਯੋਗ ਕਰਦੇ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਬੜੀ ਮਿਹਰਬਾਨੀ।
Thank you.